ਜੈ ਹਿੰਦ ਦੋਸਤੋ, ਮੈਂ ਪ੍ਰੀਤਮ ਸਿੰਘ, ਪ੍ਰੀਤਮ ਫਿੱਟ ਆਰਮੀ ਦਾ ਫਾਊਂਡਰ ਇੰਸਟ੍ਰਕਟਰ। ਦੋਸਤੋ, ਤੁਸੀਂ ਮੇਰੀ ਅਕੈਡਮੀ ਨੂੰ ਪੁਲਿਸ ਫੈਕਟਰੀ ਦੇ ਨਾਮ ਨਾਲ ਜਾਣਦੇ ਹੋ। ਜਾਣੋ ਵੀ ਕਿਉਂ ਨਾ, ਇੱਥੇ ਕੰਮ ਵੀ ਇਸ ਤਰ੍ਹਾਂ ਦੇ ਹੁੰਦੇ ਨੇ ਜੀ। ਇੱਥੋਂ ਬੱਚੇ ਆਪਣੇ ਸੁਪਨੇ ਪੂਰੇ ਕਰਕੇ ਨਿਕਲਦੇ ਨੇ ਤੇ ਸੁਪਨੇ ਪੂਰੇ ਕਰਨ ਦੇ ਲਈ ਬੱਚਿਆਂ ਦੇ ਲਈ ਪ੍ਰੋਪਰ ਇੱਥੇ ਪ੍ਰਬੰਧ ਕੀਤਾ ਗਿਆ। ਬੱਚਿਆਂ ਨੂੰ ਫਿਜ਼ੀਕਲ ਟ੍ਰੇਨਿੰਗ ਦੇ ਨਾਲ ਨਾਲ ਪੇਪਰ ਦੀ ਤਿਆਰੀ ਕਰਵਾ ਕੇ ਉਹਨਾਂ ਦੇ ਫਾਰਮ ਭਰਨ ਤੋਂ ਲੈ ਕੇ ਵਰਦੀ ਪੈਣ ਤੱਕ ਦਾ ਸਫ਼ਰ ਬੱਚਾ ਮੇਰੇ ਨਾਲ ਤੈਅ ਕਰਦਾ ਹੈ ਤੇ ਉਸ ਦੌਰ ਦੇ ਵਿੱਚ ਉਹਨਾਂ ਬੱਚਿਆਂ ਦੇ ਮਾੜੇ ਚੰਗੇ ਟਾਈਮ ਦੇ ਵਿੱਚ ਸਿਰਫ ਮੈਂ ਉਹਨਾਂ ਦੇ ਨਾਲ ਖੜਾ ਹੁੰਦਾ ਹੈ, ਉਹਨਾਂ ਦੇ ਪੇਰੈਂਟਸ ਉਹਨਾਂ ਦੇ ਨਾਲ ਖੜੇ ਹੁੰਦੇ ਨੇ। ਸਟਰਗਲਿੰਗ ਟਾਈਮ ਦੇ ਵਿੱਚ ਇਹ ਬਹੁਤ ਜ਼ਿਆਦਾ ਇੱਕ ਤੁਹਾਡੇ ਲਈ ਹਾਰਡ ਪੀਰੀਅਡ ਹੁੰਦਾ ਹੈ, ਜਿੱਥੇ ਕਿ ਬੱਚੇ ਹਰ ਰੋਜ਼ ਬੱਚਾ ਟੁੱਟਦਾ ਹੈ, ਹਰ ਰੋਜ਼ ਉਹਨੂੰ ਹੁੰਦਾ ਹੈ ਕਿ ਮੈਂ ਆਪਣਾ ਕੋਸ਼ਿਸ਼ ਕਰਨ ਲੱਗਿਆ ਹੋਇਆ ਹੈ ਕਿ ਮੈਂ ਸਫਲ ਹੋਵਾਂਗਾ ਜਾਂ ਨਹੀਂ ਹੋਵਾਂਗਾ। ਤਾਂ ਉੱਥੇ ਮੇਰਾ ਇਹ ਰੋਲ ਹੁੰਦਾ ਕਿ ਉਸ ਬੱਚੇ ਨੂੰ ਪੁਸ਼ ਕਰਕੇ ਅੱਗੇ ਵਧਾਇਆ ਜਾਵੇ ਕਿ ਬੱਚੇ ਅੱਜ ਨਹੀਂ ਤਾਂ ਕੱਲ੍ਹ ਗੱਲ ਬਣਦੀ ਹੈ ਤੇ ਗੱਲ ਬਣੂਗੀ। ਆਪਾਂ ਹੈਗੇ ਆ ਮਿਹਨਤੀ ਕਰਮੱਠ ਬੰਦੇ ਤੇ ਮੈਂ ਬੱਚਿਆਂ ਨੂੰ ਸਿਰਫ ਮਿਹਨਤ ਕਰਨਾ ਹੀ ਸਿਖਾਉਣਾ। ਜੋ ਹੋਣਾ ਬਾਕੀ ਜੋ ਤੁਹਾਡੀ ਕਿਸਮਤ 'ਚ ਲਿਖਿਆ ਉਹ ਤਾਂ ਹੋ ਕੇ ਹੀ ਰਹਿਣਾ, ਪਰ ਜੇ ਆਪਾਂ ਮਿਹਨਤ ਤੋਂ ਪਿੱਛੇ ਹਟ ਜਾਈਏ ਤਾਂ ਫਿਰ ਜੋ ਆਪਣੀ ਕਿਸਮਤ 'ਚ ਲਿਖਿਆ ਉਹ ਵੀ ਨਹੀਂ ਹੋਣਾ ਹੈਗਾ। ਤਾਂ ਅਸੀਂ ਇੱਥੇ ਆਪਣੀ ਮਿਹਨਤ ਹਰ ਰੋਜ਼ ਸਵੇਰੇ ਚਾਰ ਵਜੇ ਉੱਠ ਕੇ ਬੱਚੇ ਗਰਾਊਂਡਾਂ ਦੇ ਵਿੱਚ ਸ਼ੁਰੂ ਹੋ ਜਾਂਦੇ ਨੇ ਮਿਹਨਤਾਂ ਕਰਨ, ਕਲਾਸਾਂ ਦੇ ਵਿੱਚ ਆਪਣੀਆਂ ਪੜ੍ਹਾਈਆਂ ਕਰਨ। ਤੇ ਮੈਂ ਬੱਚਿਆਂ ਨੂੰ ਇਹੀ ਸਿਖਾਉਂਦਾ ਹੈ ਕਿ ਜੇ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਕੁਛ ਪਾਉਣਾ ਹੈ ਤਾਂ ਤੁਹਾਨੂੰ ਆਪਣੀ ਕਿਸੇ ਨਾ ਕਿਸੇ ਇੱਕ ਪਿਆਰੀ ਚੀਜ਼ ਦਾ ਤਿਆਗ ਆ ਜਿਹੜਾ ਕਰਨਾ ਪੈਣਾ ਹੈ, ਚਾਹੇ ਉਹ ਤੁਹਾਡੀ ਨੀਂਦ ਹੋਵੇ, ਚਾਹੇ ਉਹ ਤੁਹਾਡਾ ਕੁਛ ਸਪੈਸ਼ਲ ਕੋਈ ਫੂਡ ਆਈਟਮ ਹੋਵੇ ਜੇ ਤੁਸੀਂ ਅਨਹੈਲਦੀ ਹੋ। ਬਹੁਤ ਇੱਥੇ ਵਿਦਵਾਨ ਬਣੀ ਫਿਰਦੇ ਨੇ, ਕੋਈ ਪੋਸਟ ਪਾ ਕੇ ਕਹਿ ਦਿੰਦਾ ਏ ਨੌਕਰੀਆਂ ਨਹੀਂ ਹੈਗੀਆਂ ਪੰਜਾਬ ਦੇ ਵਿੱਚ, ਕੋਈ ਕਹਿੰਦਾ ਏ ਬੇਰੁਜ਼ਗਾਰੀ ਆ, ਕੋਈ ਕਹਿੰਦਾ ਏ ਕਿ ਨੌਕਰੀ ਤਾਂ ਸਿਰਫ ਪੈਸੇ ਨਾਲ ਹੀ ਮਿਲਦੀ ਆ। ਪਰ ਮੈਂ ਇੱਕ ਜ਼ੋਰ ਦੇ ਉੱਤੇ ਇੱਕ ਰੁਪਈਆ ਕਿਸੇ ਨੂੰ ਬਿਨਾਂ ਦਿੱਤੇ ਹੋਏ ਭਰਤੀ ਹੋਇਆ ਏ ਤੇ ਮੈਂ ਆਪਣੇ ਕਿਸੇ ਬੱਚੇ ਦਾ ਇੱਕ ਰੁਪਈਆ ਲੱਗਣ ਨਹੀਂ ਦਿੰਦਾ ਹੈਗਾ। ਹਾਂ, ਜੇ ਤੁਸੀਂ ਮਿਹਨਤ ਦੇ ਵਿੱਚ ਕਟੌਤੀ ਕਰਦੇ ਹੋ, ਠੀਕ ਹੈ, ਤਾਂ ਤੁਸੀਂ ਇਹਨਾਂ ਗੱਲਾਂ ਦਾ ਸਹਾਰਾ ਲੈ ਸਕਦੇ ਹੋ। ਪਰ ਜੇ ਤੁਸੀਂ ਮਿਹਨਤੀ ਕਰਮੱਠ ਬੰਦੇ ਹੋ, ਤੁਸੀਂ ਉਹਨਾਂ ਚਾਹੁੰਦੇ ਹੋ ਜੋ ਸਵੇਰੇ ਤੜਕੇ ਉੱਠ ਕੇ ਮਿਹਨਤਾਂ ਕਰਨਾ ਸ਼ੁਰੂ ਕਰ ਦਿੰਦੇ ਨੇ, ਤਾਂ ਤੁਸੀਂ ਇਹ ਗੱਲਾਂ ਤੋਂ ਜਿੰਨਾ ਦੂਰ ਰਹੋ ਉਨਾ ਹੀ ਤੁਹਾਡੇ ਲਈ ਬੈਟਰ ਆ। ਦੋਸਤੋ, ਮੇਰੀ ਇਹ ਕੋਸ਼ਿਸ਼ ਰਹਿੰਦੀ ਆ ਕਿ ਹਰ ਇੱਕ ਬੱਚੇ ਨੂੰ ਜਿਹੜੀ ਆ ਆਪਣੀ ਵਰਦੀ ਆ ਜਿਹੜੀ ਮਿਲੇ, ਸਰਕਾਰੀ ਨੌਕਰੀ ਦਾ ਜਿਹੜਾ ਉਹਦਾ ਸੁਪਨਾ ਹੈ ਉਹ ਪੂਰਾ ਕੀਤਾ ਜਾਵੇ। ਉਸ ਦੇ ਲਈ ਅਸੀਂ ਦਿਨ ਰਾਤ ਮਿਹਨਤ ਕਰਨ ਲੱਗੇ ਹੋਏ ਹਾਂ। ਮੇਰੀ ਇਸ ਅਕੈਡਮੀ ਦੇ ਵਿੱਚ ਜੇ ਜ਼ਿਆਦਾ ਜਾਣਕਾਰੀ ਤੁਸੀਂ ਲੈਣਾ ਚਾਹੁੰਦੇ ਹੋ, ਮੇਰਾ YouTube channel ਤੇ Instagram ਤੇ ਬਹੁਤ ਸਾਰੇ ਵੀਡੀਓਜ਼ ਪਈਆਂ ਨੇ ਬੱਚਿਆਂ ਦੇ, ਬੱਚਿਆਂ ਦੇ ਰਿਵਿਊਜ਼ ਪਏ ਨੇ, ਜਿਨ੍ਹਾਂ ਬੱਚਿਆਂ ਨੇ ਆਪਣਾ ਸੁਪਨਾ ਜਿਹੜਾ ਮੇਰੇ ਕੋਲ ਆ ਕੇ ਇੱਥੇ ਪੂਰਾ ਕਰ ਲਏ। ਤਾਂ ਦੋਸਤੋ, ਤੁਸੀਂ ਵੀ ਬਿਨਾਂ ਦੇਰੀ ਤੋਂ ਮੇਰੀ ਕੋਲ ਅਕੈਡਮੀ ਹੈ ਜਿਹੜੀ ਜੁਆਇਨ ਕਰ ਸਕਦੇ ਹੋ। ਜੋ ਕੋਈ ਪੇਰੈਂਟਸ ਇਸ ਵੀਡੀਓ ਨੂੰ ਦੇਖ ਰਿਹਾ, ਆਪਣੇ ਬੱਚਿਆਂ ਨੂੰ ਜੇ ਤੁਸੀਂ ਨਸ਼ਿਆਂ ਤੋਂ ਦੂਰ ਕਰਨਾ ਹੈ, ਜਿਹੜਾ ਸਭ ਤੋਂ ਵੱਡਾ ਮੁੱਦਾ ਹੈ ਬੇਰੁਜ਼ਗਾਰੀ ਵਾਲਾ, ਜੇ ਤੁਹਾਡੇ ਦਿਮਾਗ ਦੇ ਵਿੱਚ ਇਹ ਚੀਜ਼ ਬੈਠੀ ਹੋਈ ਆ ਕਿ ਰਿਸ਼ਵਤ ਚੱਲਦੀ ਆ, ਤਾਂ ਤੁਸੀਂ ਇੱਕ ਵਾਰ ਮੈਨੂੰ ਜ਼ਰੂਰ ਕੰਟੈਕਟ ਕਰੋ।
ਠੀਕ ਹੈ ਜੀ, ਮੈਂ ਤੁਹਾਡੇ ਸਾਰੇ ਕਨਸੈਪਟ ਆ ਜਿਹੜੇ ਕਲੀਅਰ ਕਰ ਦੂੰਗਾ। ਅੱਜ ਕੱਲ੍ਹ ਦੇ ਦੌਰ ਦੇ ਵਿੱਚ ਆਪਣੇ ਬੱਚਿਆਂ ਨੂੰ ਨਸ਼ਿਆਂ ਤੋਂ ਬਚਾਉਣਾ ਸਭ ਤੋਂ ਵੱਡੀ ਜ਼ਿੰਮੇਵਾਰੀ ਹੈ ਜੀ ਆਪਣੇ ਪੇਰੈਂਟਸ ਦੀ। ਤਾਂ ਕਈ ਵਾਰ ਪੇਰੈਂਟਸ ਉਸ ਚੀਜ਼ ਤੋਂ ਬੱਚੇ ਉਹਨਾਂ ਦੇ ਹੱਥ 'ਚ ਨਹੀਂ ਰਹਿੰਦੇ, ਪਰ ਇੱਥੇ ਚੌਵੀ ਘੰਟਿਆਂ ਉੱਤੇ ਇੱਥੇ ਮੈਂ ਬੱਚਿਆਂ ਦੇ ਨਾਲ ਰਹਿਣਾ ਅਤੇ ਉਹਨਾਂ ਨੂੰ ਜਿੰਨਾ ਹੋ ਸਕੇ ਉਹਨਾਂ ਦੇ ਗਲਤ ਆਦਤਾਂ ਸੁਧਾਰ ਕੇ ਉਹਨਾਂ ਦੀਆਂ ਚੰਗੀਆਂ ਆਦਤਾਂ ਬਣਾਉਣ ਦੇ ਵਿੱਚ ਉਹਨਾਂ ਦੀ ਮਦਦ ਕਰਦੇ ਹਾਂ। ਤਾਂ ਦੋਸਤੋ, ਇਹ ਹੈ ਆਪਣੀ ਅਕੈਡਮੀ ਦੇ ਬਾਰੇ ਰਿਵਿਊ ਸਾਰਾ। ਕਿੱਦਾਂ ਦੀ ਲੱਗੀ ਤੁਹਾਨੂੰ ਇਸ ਵੀਡੀਓ? ਵੀਡੀਓ ਦੇ ਨੀਚੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਮੈਂ ਜੋ ਕੰਮ ਕਰ ਰਿਹਾ ਉਹ ਸਹੀ ਕੰਮ ਕਰ ਰਿਹਾ। ਤੁਹਾਨੂੰ ਕੀ ਲੱਗਦਾ ਹੈ ਕਿ ਇਸੇ ਤਰ੍ਹਾਂ ਦੇ ਬੀੜੇ ਆ ਜਿਹੜੇ ਨੌਜਵਾਨਾਂ ਨੂੰ ਉਠਾਉਣੇ ਚਾਹੀਦੇ ਨੇ ਕਿ ਨਹੀਂ, ਤਾਂ ਕਿ ਆਪਣੀ ਜਿਹੜੀ ਨੌਜਵਾਨ ਪੀੜ੍ਹੀ ਆ, ਨੌਜਵਾਨ ਪੀੜ੍ਹੀ ਨਸ਼ਿਆਂ ਤੋਂ ਬਚ ਕੇ, ਬੇਰੁਜ਼ਗਾਰੀ ਖਤਮ ਕਰਕੇ ਆਪਣੀ ਨੌਕਰੀਆਂ ਲੈਣ ਅਤੇ ਆਪਣੀ ਜ਼ਿੰਦਗੀ ਹੈ ਜਿਹੜੀ ਵਧੀਆ ਜਿਉਣ, ਤਾਂ ਕਿ ਆਪਾਂ ਇੱਕ ਵਧੀਆ ਸਮਾਜ ਦੀ ਸਿਰਜਣਾ ਜਿਹੜੀ ਕਰ ਸਕੀਏ। ਤਾਂ ਇਹੀ ਮੇਰੀ ਹੱਥ ਜੋੜ ਕੇ ਬੇਨਤੀ ਆ, ਤੁਸੀਂ ਇਸ ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਜ਼ਰੂਰ ਕਰਿਓ। ਠੀਕ ਹੈ ਦੋਸਤੋ, ਮਿਲਦੇ ਹਾਂ ਫਿਰ ਅਗਲੀ ਵੀਡੀਓ ਦੇ ਵਿੱਚ ਅਗਲੀ ਜਾਣਕਾਰੀ ਦੇ ਨਾਲ। ਕਿਵੇਂ ਦੀ ਲੱਗੀ ਵੀਡੀਓ, ਨੀਚੇ ਕਮੈਂਟ ਕਰਕੇ ਜ਼ਰੂਰ ਦੱਸਿਓ। ਤੁਹਾਡਾ ਇੰਨਾ ਸਾਰਾ ਪਿਆਰ ਮਿਲ ਰਿਹਾ ਦੋਸਤੋ। ਜੇ ਤੁਸੀਂ ਮੇਰੇ ਨਾਲ ਜੁੜਨਾ ਚਾਹੁੰਦੇ ਹੋ ਤਾਂ ਜੋ ਨੰਬਰ ਡਿਸਪਲੇ ਹੋ ਰਹੇ ਨੇ ਉਹਨਾਂ ਤੇ ਤੁਸੀਂ ਕੰਟੈਕਟ ਕਰ ਸਕਦੇ ਹੋ। ਕਈ ਵਾਰ ਜੇ ਕਾਲ ਬਿਜ਼ੀ ਨਾ ਆਵੇ ਤਾਂ ਤੁਸੀਂ WhatsApp ਤੇ ਮੈਸੇਜ ਡ੍ਰੌਪ ਕਰਕੇ ਛੱਡ ਦਿਓ, ਮੈਂ ਜਾਣਕਾਰੀ ਜ਼ਰੂਰ ਦਊਂਗਾ।